ਜੀ ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਮੈਨੂੰ ਹੁਣੀ ਹੁਣੀ ਫੋਨ ਆਇਆ ਭੈਣ ਦਾ ਤੇ ਭੈਣ ਇੱਥੇ ਆਈ ਹੋਈ ਹੈ ਇੰਡੀਆ ਤੇ ਭੈਣ ਕੈਨੇਡਾ ਦੇ ਵਿੱਚ PR ਹੈ ਜੀ। ਤੇ ਜੇ ਕਿਸੇ ਮੁੰਡੇ ਦੀ ਬੀਟੈਕ ਜਾਂ ਐਮਟੈਕ ਕਰੀ ਹੋਈ ਹੈ ਤੇ ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ। ਜੱਟਾਂ ਦੇ ਮੁੰਡੇ ਮੈਨੂੰ ਮੈਸੇਜ ਜ਼ਰੂਰ ਕਰੋ। ਬੀਟੈਕ ਤੇ ਐਮਟੈਕ ਜਿਸ ਕਿਸੇ ਮੁੰਡੇ ਦੀ ਕਰੀ ਹੋਈ ਹੈ ਜੀ, ਜ਼ਰੂਰ ਮੈਨੂੰ ਮੈਸੇਜ ਕਰੋ। ਤੇ ਜ਼ਮੀਨ ਜਮੂਨ ਦਾ ਕੋਈ ਚੱਕਰ ਨਹੀਂ ਇਹਦੇ ਵਿੱਚ, ਜੱਟਾਂ ਦਾ ਮੁੰਡਾ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਇੱਕ ਹੋਰ ਮੁੰਡਾ ਜੀ, ਮਿਸਤਰੀਆਂ ਦਾ ਮੁੰਡਾ, ਉਹ ਵੀ ਕੈਨੇਡਾ ਦੇ ਵਿੱਚ PR ਆ, 7 ਕਿੱਲੇ ਪੈਲੀ ਆ ਵੀਰ ਕੋਲੇ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕੁੜੀਆਂ BSc nursing ਹੀ ਹੋਣ ਤੇ ਮਤਲਬ BSc nursing ਤੋਂ ਬਿਨਾਂ ਕੋਈ ਕੁੜੀ ਮੈਸੇਜ ਨਾ ਕਰੇ ਜੀ। ਤੇ ਆਪਾਂ ਨੂੰ ਜਦੋਂ ਮੇਰੇ WhatsApp number ਤੇ ਤੁਸੀਂ ਦੱਸਣਾ ਹੈ ਵੀ BSc nursing ਕੁੜੀ ਹੈ, ਮੈਂ ਫੇਰ ਹੀ ਸਮਝਦੀ ਹਾਂ, ਚਾਹੇ ਰਿਕਾਰਡਿੰਗ ਕਰਕੇ ਭੇਜ ਦਿਓ ਜੀ। ਧੰਨਵਾਦ। ਇਹ ਵੀਡੀਓ ਮੈਂ ਖਾਲੀ ਮਤਲਬ ਤਾਂ ਪਾਈ ਹੈ ਵੀ ਤੁਸੀਂ ਜਿਹੜਾ ਧੱਕੇ ਮੁੱਕੀ ਨਾਲ ਮਤਲਬ ਫੋਨ ਲਾਈ ਜਾਂਦੇ ਹੋ, ਫੋਨ ਲਾਉਣੋਂ ਹਟਦੇ ਨਹੀਂ ਹੈਗੇ। ਦੇਖੋ, ਫੋਨ ਤੁਸੀਂ ਨਾ ਲਾਇਆ ਕਰੋ, ਉਹਦੇ ਵਿੱਚ ਆਪਦੀ ਫੋਟੋ ਸੈਂਡ ਕਰ ਦਿਆ ਕਰੋ, ਡਾਟਾ ਸੈਂਡ ਕਰ ਦਿਆ ਕਰੋ, ਦੱਸ ਦਿਆ ਕਰੋ ਚੰਗੀ ਤਰ੍ਹਾਂ ਜੀ ਆਪਣਾ ਆਹ ਹਿਸਾਬ ਕਿਤਾਬ ਆ, ਲਿਖ ਕੇ ਛੱਡ ਦਿਆ ਕਰੋ। ਕਿਉਂਕਿ ਜਦੋਂ ਮੈਂ ਫੋਨ ਲਾਉਣੀ ਹੈ, ਉੱਧਰੋਂ ਕਦੇ ਨੈੱਟ ਬੰਦ ਹੁੰਦਾ, ਬਹੁਤ ਦਿੱਕਤਾਂ ਆਉਂਦੀਆਂ ਨੇ। ਤੇ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੈਸੇਜ ਕਰ ਦਿਆ ਕਰੋ ਬੋਲ ਕੇ ਜਾਂ ਲਿਖ ਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਣੇ ਕੋਲੇ ਆਇਆ ਜੀ ਮੁੰਡਾ ਕੈਨੇਡਾ ਦਾ PR, ਮੁੰਡਾ ਸੋਹਣਾ ਸੁਨੱਖਾ ਜੀ ਤੇ ਸੋਹਣੀ ਸੁਨੱਖੀ ਹੋਈ ਜੱਟਾਂ ਦੀ ਕੁੜੀ ਚਾਹੀਦੀ ਆਪਾਂ ਨੂੰ, ਮੁੰਡਾ ਜੱਟਾਂ ਦਾ ਤੇ ਕੁੜੀ ਦੀ BSc nursing ਕਰੀ ਹੋਣੀ ਚਾਹੀਦੀ ਹੈ ਜੀ। ਧਿਆਨ ਨਾਲ ਸੁਣ ਲਓ, BSc nursing ਕੁੜੀ ਦੀ ਕਰੀ ਹੋਣੀ ਚਾਹੀਦੀ ਹੈ। ਕੈਨੇਡਾ 'ਚ ਮੁੰਡਾ PR ਹੈ, ਮੰਗ ਡਿਮਾਂਡ ਕੋਈ ਨਹੀਂ ਹੈਗੀ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਵੀਡੀਓ ਨੂੰ ਦੇਖ ਕੇ ਮੈਨੂੰ ਫੋਨ ਕਰੋ।
ਹਾਂਜੀ, ਸਤਿ ਸ੍ਰੀ ਅਕਾਲ ਇੰਸਟਾ ਫੈਮਿਲੀ ਨੂੰ। ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ। ਗੁੱਡੀ ਹੈਗੀ ਆਪਣੇ ਕੋਲੇ ਜੀ ਮਜ਼੍ਹਬੀ ਸਿੰਘਾਂ ਦੀ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਥੋੜ੍ਹੀ ਜਿਹੀ ਭੈਣ ਹੈਂਡੀਕੈਪਟ ਹੈ ਤੇ ਜੇ ਕੋਈ ਮਜ਼੍ਹਬੀ ਸਿੰਘਾਂ ਦਾ ਵਧੀਆ ਪਰਿਵਾਰ ਚੋਂ ਮੁੰਡਾ ਹੈਗਾ, ਭੈਣ ਦਾ ਬੁਟੀਕ ਦਾ ਕਰਿਆ ਹੋਇਆ 3 ਸਾਲ ਦਾ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਭੈਣ ਨੂੰ ਉਸ ਦਾ ਜੀਵਨ ਸਾਥੀ ਮਿਲ ਸਕੇ। Thank you ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਰਿਸ਼ਤਿਆਂ ਦੀਆਂ ਤਾਂ ਮੈਂ ਰੋਜ਼ ਹੀ ਵੀਡੀਓ ਪਾਉਂਦੀ ਹਾਂ, ਪਰ ਅੱਜ ਮੈਂ ਸਾਰਿਆਂ ਨੂੰ ਬੇਨਤੀ ਕਰਨ ਲੱਗੀ ਹਾਂ ਮੇਰੀ ਇੰਸਟਾ ਫੈਮਿਲੀ ਨੂੰ। ਤੇ ਇੱਕ ਆਪਣੀ ਭੈਣ ਹੈ ਜੀ, ਇੱਧਰ ਸੰਗਰੂਰ ਏਰੀਏ 'ਚ ਹੈ ਭੈਣ, ਉਹਦੇ ਬੱਚੇ ਨੂੰ ਕੈਂਸਰ ਦੀ ਬਿਮਾਰੀ ਹੈ ਜੀ। ਆਓ ਸਾਰੇ ਰਲ ਕੇ ਉਸ ਬੱਚੇ ਦੀ ਦੁਆ ਮੰਗੀਏ ਤੇ ਪਰਮਾਤਮਾ ਉਸ ਗੰਦੀ ਬਿਮਾਰੀ ਤੋਂ ਉਸ ਬੱਚੇ ਦਾ ਛੁਟਕਾਰਾ ਕਰੇ ਤੇ ਮਾਲਕ ਬੱਚੇ ਨੂੰ ਬਿਲਕੁਲ ਤੰਦਰੁਸਤ ਤੇ ਠੀਕ ਠਾਕ ਕਰ ਦੇ। Thank you.